ਅੱਜ ਅਸੀਂ ਦੇਹਲਾ ਸੀਹਾ ਵਿਖੇ ਪਹੁੰਚੇ ਹਾਂ, ਜੋ ਕਿ ਸਾਲਾਨਾ ਜੋੜ ਮੇਲਾ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਸ਼ਹੀਦੀ ਸ- ਸਮਾਗਮ ਵੀਹ ਸੌ ਪੱਚੀ ਮੌਕੇ, ਜੋ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਥੇਦਾਰ ਪ੍ਰਗਟ ਸਿੰਘ ਜੀ ਗਾਗਾ, ਕੁਲਦੀਪ ਸਿੰਘ ਜੀ ਭਲਟਾਲ, ਗੁਰਨਾਮ ਸਿੰਘ ਜੀ ਤੋਂ ਇਲਾਵਾ ਵੱਖ-ਵੱਖ ਅਹੁਦੇਦਾਰ ਸਾਹਿਬਾਨ ਜੋ ਕਿ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਅੱਜ ਦਾ ਜਿਹੜਾ ਉਹਨਾਂ ਦਾ ਏਜੰਡਾ ਸੀ ਇੱਥੇ ਆਉਣ ਦਾ, ਉਹ ਕੀ ਸੀ। ਵਿਸਤਾਰ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ,
ਯੂਥ ਜ਼ਿਲ੍ਹਾ ਯੂਥ ਪ੍ਰਧਾਨ, ਜ਼ਿਲ੍ਹਾ ਯੂਥ ਪ੍ਰਧਾਨ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ
ਜ਼ਿਲ੍ਹਾ ਯੂਥ ਪ੍ਰਧਾਨ ਸਾਡੇ ਨਾਲ ਜੁੜੇ ਨੇ। ਉਹਨਾਂ ਨੂੰ ਆਪਾਂ ਪੁੱਛਾਂਗੇ ਕਿ ਅੱਜ ਦਾ ਜਿਹੜਾ ਏਜੰਡਾ ਸੀ ਉਹ ਕੀ ਹੈ। ਸਭ ਤੋਂ ਪਹਿਲਾਂ ਬਾਈ ਜੀ, ਆਪਣਾ ਨਾਂ ਕੀ ਹੈ ਜੀ?
ਹਾਂਜੀ, ਮੇਰਾ ਨਾਮ ਹੈਗਾ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ ਪ੍ਰਧਾਨ ਸੰਗਰੂਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ। ਦਰਦ ਹੋਈ। ਹਾਂਜੀ, ਚਲੋ ਠੀਕ ਹੈ। ਅੱਜ ਦਾ ਜਿਹੜਾ ਸਾਡਾ ਏਜੰਡਾ ਸੀਗਾ, ਉਹ ਜਿਵੇਂ ਕਿ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਜਿਹੜੀ ਹੈ ਨਵੀਂ ਭਰਤੀ ਦੀ ਮੁਹਿੰਮ ਚਲਾ ਰਹੀਆਂ ਨੇ, ਉਸੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੁਕਮਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿੰਨੀ ਜਥੇਬੰਦੀ ਹੈ, ਉਹ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਚਲਾ ਰਹੀ ਹੈ। ਉਸੇ ਨੂੰ ਲੈ ਕੇ ਅੱਜ ਪਿੰਡ ਦੇਹਲਾ ਦੇਹਲਾ ਸੀਹਾਂ, ਹਲਕਾ ਲਹਿਰਾ ਗਾਗਾ, ਜੋ ਕਿ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ ਜਥੇਦਾਰ ਜੀ, ਉਹਨਾਂ ਦੇ ਜਿਹੜਾ ਜਨਮ ਸਥਾਨ ਹੈ ਜਿਨ੍ਹਾਂ ਦਾ, ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਦੇਹਲਾ ਸੀਹਾ ਵਿਖੇ ਸਾਡੀ ਸੰਗਰੂਰ ਦੀ ਜਥੇਬੰਦੀ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਮੇਨ ਤੇ ਪੁਰਾਣੇ ਆਗੂ ਜਰਨੈਲ ਸੀਨੀਅਰ ਮੀਤ ਪ੍ਰਧਾਨ ਪ੍ਰਗਟ ਸਿੰਘ ਜੀ ਗਾਗਾ, ਜੋ ਹਲਕੇ ਦੇ ਵਿੱਚ ਹਲਕੇ ਦੇ ਵੀ ਇੰਚਾਰਜ ਨੇ, ਇਹ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਗੁਰਜੀਤ ਸਿੰਘ ਜੀ ਗਾਗਾ, ਜੋ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ। ਸਾਡੇ ਨਾਲ ਇੱਧਰ ਦੇਖ ਸਕਦੇ ਹੋ ਕੁਲਦੀਪ ਸਿੰਘ ਜੀ ਨੇ, ਜੋ ਭਟਾਲ ਖੁਰਦ ਤੋਂ ਉਹ ਸਾਡੇ ਹਲਕੇ ਦੀ ਲਹਿਰੇ ਗਾਗੇ ਦੀ ਜਿਹੜੀ ਯੂਥ ਦੀ ਜ਼ਿੰਮੇਵਾਰੀ ਹੈ ਉਹ ਸਾਂਭਦੇ ਨੇ। ਸਾਡੇ ਮਗਰ ਜਿਹੜੇ ਨੇ ਸਾਡੇ ਪਿੰਡ ਦੀ ਜਿਹੜੀ ਦੇਹਲਾ ਸੀਹਾਂ ਦੀ ਸਾਡੀ ਯੂਥ ਦੀ ਇਕਾਈ ਹੈ, ਉਹ ਸਾਰੇ ਅਸੀਂ ਮੈਂਬਰਸ਼ਿਪ ਜਿਹੜੀ ਹੈ ਪਿੰਡ ਦੇ ਵਿੱਚ ਕੱਟ ਰਹੇ ਹਾਂ ਤੇ ਇੱਥੇ ਚਾਰ ਸੌ ਤੋਂ ਵੱਧ ਜਿਹੜੀ ਹੈ ਮੈਂਬਰਸ਼ਿਪ ਪਾਰਟੀ ਦੀ ਕੱਟੀ ਗਈ ਹੈ। ਸੋ ਇੱਥੇ ਅਸੀਂ ਜਿਹੜੀ ਗੱਲਬਾਤ ਕਰਨੀ ਚਾਹੁੰਦੇ ਹਾਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਜੇ ਆਪਾਂ ਪਿੱਛੇ ਝਾਕ ਮਾਰੀਏ, ਅਸੀਂ ਮਹਾਨ ਜਰਨੈਲ ਅਕਾਲੀ ਫੂਲਾ ਸਿੰਘ ਜੀ ਜਥੇਦਾਰ ਜੀ ਜੋ ਸਾਡੇ ਸਨ, ਉਹਨਾਂ ਦੇ ਜੀਵਨ ਤੇ ਮਾਰੀਏ ਨਿਗਾਹ ਤਾਂ ਦੇਖੀਏ ਕਿ ਕਿਵੇਂ ਉਹਨਾਂ ਨੇ ਮੁਗਲਾਂ ਦੇ ਨਾਲ ਤੇ ਪਹਾੜੀ ਰਾਜਿਆਂ ਦੇ ਨਾਲ ਲੜਾਈਆਂ ਲੜੀਆਂ ਤੇ ਕਿਵੇਂ ਜਿਹੜੀ ਸਿੱਖ ਕੌਮ ਜਿਹੜੀਆਂ ਮਿਸਲਾਂ ਸੀ ਉਹ ਅੱਡ ਅੱਡ ਹੋ ਚੁੱਕੀਆਂ ਸੀਗੀਆਂ, ਉਹਨਾਂ ਨੂੰ ਇੱਕ ਕੀਤਾ ਤੇ ਕਿਵੇਂ ਉਹਨਾਂ ਨੇ ਜਥੇਦਾਰ ਰਹਿੰਦਿਆਂ ਹੋਇਆਂ ਕਿਵੇਂ ਜਿਹੜੇ ਸੀ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ, ਜੋ ਉਹਨਾਂ ਨੇ ਉਹਨਾਂ ਤੋਂ ਗਲਤੀ ਹੋਈ ਉਸਦੀ ਸਜ਼ਾ ਜਿਹੜੀ ਕੋੜਿਆਂ ਦੀ ਸਜ਼ਾ, ਸਖਤ ਸਜ਼ਾ ਜਿਹੜੀ ਦਿੱਤੀ। ਸੋ ਸਮਾਂ ਮੰਗ ਕਰਦਾ ਹੈ। ਅੱਜ ਦੇ ਜਿਹੜੇ ਪੰਜਾਬ ਦੇ ਹਾਲਾਤ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਕਿਵੇਂ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਥੇ ਵੀ ਮਾਰਿਆ ਜਾ ਰਿਹਾ, ਜਲੀਲ ਕੀਤਾ ਜਾ ਰਿਹਾ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਕਿਵੇਂ ਜਿਹੜੇ ਸਿੱਖ ਨੇ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਪਿੱਛੇ ਤੁਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਐਮਪੀ ਬਣਾ ਕੇ ਡੇਢ ਸਾਲ ਦੇ ਲਈ ਜਿਹੜਾ ਐਮਪੀ ਬਣਾ ਕੇ ਭੇਜਿਆ ਤੇ ਉੱਥੇ ਉਹਨਾਂ ਨੇ ਜਿਹੜੀ ਗੱਲ ਚੱਕੀ ਤੇ ਉੱਥੇ ਉਹਨਾਂ ਨੇ ਕਿਹਾ ਕਿ ਕਿਵੇਂ ਤੁਸੀਂ ਸਾਡੇ ਸਿੱਖਾਂ ਨੂੰ ਬਾਹਰਲੇ ਦੇਸ਼ਾਂ 'ਚ ਮਾਰ ਰਹੇ ਹੋ ਤੇ ਕਿਵੇਂ ਜਿਹੜੀ ਸਾਡੀ ਐਸਜੀਪੀਸੀ ਹੈ, ਜਿਹੜੀ ਇੱਕ ਸਾਡੀ ਮਿਨੀ ਪਾਰਲੀਮੈਂਟ ਹੈ, ਉਹਦੇ ਵਿੱਚ ਕਿਵੇਂ ਜਿਹੜਾ ਧੱਕਾ ਕੀਤਾ ਜਾ ਰਿਹਾ। ਹਰ ਇੱਕ ਇਲੈਕਸ਼ਨ ਦਾ ਟਾਈਮ ਹੁੰਦਾ ਹੈ, ਸਮੇਂ ਸਿਰ ਸਾਰੀਆਂ ਇਲੈਕਸ਼ਨਾਂ ਹੁੰਦੀਆਂ ਨੇ, ਪਰ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਉਹ ਹੋਈਆਂ ਹੀ ਨਹੀਂ ਅਜੇ ਤੱਕ, ਕੋਈ ਪੁੱਛਗਿੱਛ ਹੀ ਨਹੀਂ। ਇੱਕ ਪਰਿਵਾਰ ਦਾ ਉਹਦੇ ਤੇ ਐਡਾ ਕੁ ਦਬਦਬਾ ਹੋ ਗਿਆ ਕਿ ਉਹ ਥੈਲੇ ਚੋਂ ਜਿਹੜਾ ਜਥੇਦਾਰ ਕੱਢਦੇ ਨੇ ਤੇ ਥੈਲੇ 'ਚ ਹੀ ਵਾਪਸ ਭੇਜ ਦਿੰਦੇ ਨੇ। ਸੋ ਇਹ ਬੜੀ ਜਿਹੜੀ ਘਾਣ ਹੋ ਰਿਹਾ ਸਿੱਖ ਕੌਮ ਦਾ, ਇਹਦੇ ਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਅੱਜ ਦੇ ਸਮੇਂ ਨੂੰ ਮੰਗ ਕਰਦੇ ਹੋਏ ਜਿਹੜੇ ਸਰਦਾਰ ਸਿਮਰਜੀਤ ਸਿੰਘ ਮਾਨ ਨੇ, ਜਿਹੜੇ ਚਾਲੀ ਸਾਲ ਤੋਂ ਜਿਨ੍ਹਾਂ ਦਾ ਲੰਮਾ ਸੰਘਰਸ਼ ਹੈ ਸ਼੍ਰੋਮਣੀ।
ਸਮੇਂ ਮੁਤਾਬਕ ਜੋ ਅੱਜ ਬਹੁਤ ਵੱਡੀ ਮੁੱਖ ਲੋੜ ਹੈ, ਆਪਣੇ ਕੋਈ ਵੀ ਬੰਦਾ ਕੋਈ ਸ਼ਹੀਦ ਹੋ ਜੇ ਜਾਂ ਕਿਸੇ ਵੀ ਢੰਗ ਤਰੀਕੇ ਨਾਲ ਕੋਈ ਜਥੇਦਾਰ ਦਾ ਕੋਈ ਕਿਸੇ ਦੀ ਮੌਤ ਹੋ ਜੇ, ਉਹਦੇ ਨਾਮ ਤੇ ਸ਼੍ਰੋਮਣੀ ਕਮੇਟੀ ਨੇ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਵੱਡੇ ਵੱਡੇ ਸਕੂਲ, ਵੱਡੇ ਵੱਡੇ ਕਾਲਜ ਖੋਲ੍ਹ ਰੱਖੇ ਨੇ। ਜਦੋਂ ਕਿ ਸਭ ਤੋਂ ਵੱਡਾ ਮਹਾਨ ਸ਼ਹੀਦ, ਮਹਾਨ ਸਿੱਖ ਅਕਾਲੀ ਫੂਲਾ ਸਿੰਘ ਹੈ, ਇਹਨਾਂ ਦੇ ਨਾਮ ਤੇ ਇੱਕ ਸਕੂਲ ਜ਼ਰੂਰ ਖੋਲ੍ਹਿਆ ਹੋਇਆ ਹੈ ਛੋਟਾ ਜਿਹਾ, ਉੱਥੇ ਵੀ ਕੋਈ ਟੀਚਰ ਨਹੀਂ ਹੈਗੇ। ਸੱਤਰ ਕਿੱਲੇ ਜ਼ਮੀਨ ਜਿਹੜੀ ਬਾਬਾ ਜੀ ਦੇ ਨਾਂ ਦੇ ਉੱਤੇ ਇੱਥੇ ਹੈਗੀ ਹੈ। ਅਸੀਂ ਮੰਗ ਕਰਦੇ ਹਾਂ ਸ਼੍ਰੋਮਣੀ ਕਮੇਟੀ ਤੋਂ ਖਾਸ ਕਰਕੇ ਪਰ ਸ਼੍ਰੋਮਣੀ ਕਮੇਟੀ ਹੈ ਤਾਂ ਨਹੀਂ, ਪਰ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਨਾਂ ਤੇ ਇੱਥੇ ਕੋਈ ਵੱਡੀ ਯੂਨੀਵਰਸਿਟੀ ਜਾਂ ਵੱਡਾ ਕੋਈ ਹਸਪੀਟਲ ਖੋਲ੍ਹਿਆ ਜਾਵੇ, ਤਾਂ ਕਿ ਇਸ ਪਛੜੇ ਏਰੀਏ ਨੂੰ, ਹਲਕਾ ਮੂਨਕ ਨੂੰ ਉਹਦਾ ਬਹੁਤ ਵਧੀਆ ਢੰਗ ਤਰੀਕੇ ਦੇ ਨਾਲ ਜਿਹੜੇ ਉਹਦੇ ਬੱਚੇ ਨੇ ਉਹ ਪੜ੍ਹ ਸਕਣ ਤੇ ਮਰੀਜ਼ਾਂ ਦਾ ਫਰੀ ਉੱਥੇ ਇਲਾਜ ਹੋ ਸਕੇ। ਸੋ ਮੈਂ ਦੁਬਾਰਾ ਫੇਰ ਇਹ ਮੰਗ ਕਰਦਾ ਕਿ ਅਕਾਲੀ ਫੂਲਾ ਸਿੰਘ ਦੇ ਨਾਮ ਤੇ ਪਹਿਲ ਦੇ ਆਧਾਰ ਤੇ ਕੋਈ ਵੱਡੇ ਤੋਂ ਵੱਡਾ ਇੱਥੇ ਜਿਹੜਾ ਹੈ ਉਹ ਪ੍ਰੋਜੈਕਟ ਲਾਇਆ ਜਾਵੇ।